ਬਾਪੂ, ਤੁਹਾਡੀ ਤਾਂ ਕਾਫੀ ਉਮਰ ਹੈ, ਕਿੰਨੀ ਉਮਰ ਆ ਤੁਹਾਡੀ?
ਮੇਰੀ 82 ਸਾਲ ਦੀ ਹੈ।
ਅੱਛਾ, 82 ਸਾਲਾਂ ਦੀ ਉਮਰ ਆ। ਤੁਸੀਂ ਤਾਂ ਉਹ ਸਮਾਂ ਵੀ ਵੇਖਿਆ ਜਦੋਂ ਸਾਰੀ ਇਹ ਖੇਤੀ ਜਿਹੜੀ ਹੁੰਦੀ ਸੀ ਹੱਥਾਂ ਦੇ ਨਾਲ, ਹਲਾਂ ਦੇ ਨਾਲ ਕੀਤੀ ਜਾਂਦੀ ਸੀ।
ਹੱਥੀਂ ਵਾਹੁੰਦੇ, ਫੜੇ ਗਾਹੁੰਦੇ ਰਹੇ ਹਾਂ। ਹਾਂ, ਖੂਹ ਵਾਹੁੰਦੇ ਆ।
ਤੁਹਾਨੂੰ ਕੀ ਲੱਗਦਾ, ਉਦੋਂ ਸੌਖੇ ਸੀ ਜਾਂ ਹੁਣ ਸੌਖੇ ਹੋ?
ਉਦੋਂ ਸੌਖੇ ਹੀ ਸਗੋਂ।
ਜਦੋਂ ਖੇਤੀ ਹੱਥਾਂ ਨਾਲ ਕਰਦੇ?
ਹਾਂ, ਉਦੋਂ ਸੌਖੇ ਹੀ।
ਉਦੋਂ ਖਰਚੇ ਨਹੀਂ ਸੀ ਲੋਕ।
ਨਾ ਕਰਜ਼ਾ ਕਿਸੇ ਦਾ, ਨਾ ਜਿੰਨੇ ਹੋਈ ਓਨੀ ਆ ਗਈ।
ਉਦੋਂ ਕਰਜ਼ੇ ਬੜੇ, ਬੈਂਕਾਂ ਦਾ ਹੁੰਦਾ ਹੀ ਨਹੀਂ ਸੀ ਮੇਰੇ ਖਿਆਲ 'ਚ ਬਾਪੂ, ਉਦੋਂ ਬੈਂਕਾਂ ਦਾ ਸਿਸਟਮ ਤਾਂ ਹੁੰਦਾ ਹੀ ਨਹੀਂ ਸੀ।
ਕੋਈ ਨਹੀਂ ਬੈਂਕਾਂ ਦਾ।
ਇਹਨਾਂ ਸਰਕਾਰਾਂ ਨੇ ਆਪ ਕਰਜ਼ੇ ਥੱਲੇ ਲਿਆਂਦਾ, ਨਾ ਟਰੈਕਟਰ ਤੋਰਦੇ, ਨਾ ਮਸ਼ੀਨਾਂ ਤੋਰਦੇ। ਅਸੀਂ ਫੇਰ ਆਪੇ ਬਲਦਾਂ ਨਾਲ ਵਾਹੀ ਜਾਂਦੇ।
ਉਹ ਗਰੀਬ ਗਰੀਬ ਵੱਜਦੇ ਸੀ, ਵਾਹੀ ਹਿੱਸੇ ਠੇਕੇ ਦੱਪ ਨੇ ਉਹਨਾਂ ਨੂੰ।
ਹਾਂ।
ਓਨਾ ਘਰ ਦਾ ਖਰਚਾ ਸੀ ਜਿੰਨਾ ਹੁਣ ਮੋਬਾਈਲ ਦਾ ਖਰਚਾ ਹੈ।
ਅੱਛਾ।
ਓਨਾ ਤਾਂ ਘਰ ਦਾ ਖਰਚਾ ਸੀ ਉਦੋਂ।
ਹਾਂ।
ਬਸ ਜੀ ਬਸ, ਛਕਿਆ ਪ੍ਰਸ਼ਾਦਾ, ਪ੍ਰਸ਼ਾਦਾ ਵਾਧੂ।
ਅੱਛਾ। ਬਾਪੂ।
ਹਾਂਜੀ।
ਸੁਣਾ ਰਹੇ ਸੀ ਗੱਲ ਤੁਸੀਂ।
ਉਦੋਂ ਤਾਂ ਸੌਖੇ ਸੀ ਜਦੋਂ ਹਲਾਂ ਨਾਲ ਵਾਹੀ ਕਰਦੇ ਸੀ। ਉਦੋਂ ਜਿੰਨਾ ਖਰਚਾ ਹੁਣ ਮੋਬਾਈਲ ਦਾ, ਇੱਕ ਘਰ ਦਾ ਖਰਚਾ ਮੋਬਾਈਲ ਦਾ ਆਉਂਦਾ, ਉਹ ਪੈਟਰੋਲ ਦਾ ਆਉਂਦਾ, ਮੋਟਰਸਾਈਕਲ ਦਾ, ਟਰੈਕਟਰਾਂ ਦਾ ਆਉਂਦਾ ਹੈਗਾ, ਉਦੋਂ ਤਾਂ ਓਨੀ ਫਸਲ ਸੀ। ਉਦੋਂ ਜ਼ਿਆਦਾ ਖਰਚਾ ਹੁਣ ਮੋਬਾਈਲਾਂ ਦਾ ਹੀ ਆਉਣ ਡਿਆ, ਟਰੈਕਟਰ ਦਾ ਆਉਣ ਡਿਆ।
ਹੁਣ ਤਾਂ ਖਰਚੇ ਬੜੇ ਹੋ
ਹੁਣ ਤਾਂ ਖਰਚੇ ਬੜੇ ਆ। ਉਦੋਂ ਜੇ 200 ਨੂੰ, 300 ਨੂੰ ਕਣਕ ਵੇਚਦੇ ਹਾਂ ਤਾਂ ਉਦੋਂ ਖਰਚੇ ਵੀ ਘੱਟ ਸੀ। ਹੁਣ ਤਾਂ ਖਰਚੇ ਖੱਪੇ ਲਾਈ ਹੁੰਦੇ ਸਰਕਾਰਾਂ ਦੇ। ਉਦੋਂ 200 ਰੁਪਏ ਨੂੰ ਡਾਈ ਸੀ, ਹੁਣ ਭਾਵੇਂ 1500-1800 ਨੂੰ ਡਾਈ ਹੋਈ ਪਈ ਹੈ।
ਹਾਂ। ਪਹਿਲਾਂ ਬਾਪੂ ਯੂਰੀਆ ਕਿੰਨਾ ਕੁ ਪਾਉਣਾ ਸ਼ੁਰੂ ਕੀਤਾ ਤੁਹਾਡੀ ਉਮਰ 'ਚ ਤਾਂ, ਕਿਉਂਕਿ ਯੂਰੀਆ ਤਾਂ ਬੜਾ ਥੋੜਾ ਟਾਈਮ ਪਹਿਲਾਂ ਆਇਆ, ਜਿਹੜੀਆਂ ਵੀ
ਸਾਡੀ ਉਮਰ 'ਚ ਯੂਰੀਆ ਕੋਈ ਨਹੀਂ ਪਾਉਂਦਾ। ਹਾਂ। ਬਰਾਨੀ ਕਣਕ ਹੁੰਦੀ ਸੀ। ਮੀਂਹ ਪੈ ਜਾਂਦਾ ਜਾਂ ਖੂਹਾਂ ਖਾਂ ਤੇ ਯੂਰੀਆ ਹੁਣ ਤੁਰੇ ਆਣ ਕੇ। ਉਦੋਂ ਬਰਾਨੀ ਕਣਕਾਂ ਹੁੰਦੀਆਂ ਸੀ।
ਜਦੋਂ ਪਾਣੀ ਲੱਗਣੇ ਸ਼ੁਰੂ ਹੋਏ ਜ਼ਮੀਨਾਂ ਨੂੰ, ਉਦੋਂ ਵੀ 1 ਕਿਲੋ ਯੂਰੀਆ ਤੋਂ ਸਟਾਰਟ ਹੋਇਆ ਕੰਮ?
ਨਹੀਂ ਨਹੀਂ, ਮਗਰੋਂ ਆਣ ਕੇ ਹੋਈਆਂ।
ਮਗਰੋਂ।
40 ਸਾਲ ਹੋ ਗਏ ਆ ਯੂਰੀਆ ਤੁਰੀ ਨੂੰ।
40 ਕੁ ਸਾਲ। ਤੇ 40 ਸਾਲਾਂ 'ਚ ਬੋਰੀ ਬੋਰੀ ਪਾਉਂਦੇ ਇੱਕ ਕਿੱਲੇ ਦੀ।
ਹਾਂ।
ਜਿਹੜੀ ਅੱਜ ਚਾਰ ਚਾਰ ਬੋਰੀਆਂ ਪਾਉਣ ਡਏ ਆ।
ਹਾਂ।
ਜੇ ਦੁੱਧ ਆ ਤੇ ਉਹਦਾ ਰੇਟ ਕੋਈ ਨਹੀਂ।
ਹਾਂ।
ਯੂਰੀਆ ਤਾਂ ਇਹਨਾਂ ਨੇ ਉਦੋਂ ਤੋਰੀ ਹੈ ਜਦੋਂ ਇਹਨਾਂ ਨੂੰ ਬਾਹਰੋਂ ਚਪੇੜਾਂ ਵੱਜੀਆਂ ਵੀ ਸਾਨੂੰ ਰਾਸ਼ਨ ਨਹੀਂ ਹੈਗਾ, ਸਾਨੂੰ ਮਿਲਦਾ ਬਾਹਰੋਂ। ਯੂਰੀਆ ਤਾਂ ਉਦੋਂ ਕੀਤੀ ਤਿਆਰ।
ਹਾਂ, ਪਰ ਫਿਰ ਤੁਸੀਂ ਢੇਰ ਲਾਤੇ ਕਣਕਾਂ
ਤੇ ਫਿਰ ਜਦੋਂ ਯੂਰੀਆ ਦੇ ਦਿੱਤੀ, ਫਸਲਾਂ ਦੇ ਢੇਰ ਲੱਗਣ ਲੱਗ ਪਏ, ਹੁਣ ਸਾਨੂੰ ਚਪੇੜਾਂ ਵੱਜਣ ਲੱਗ ਪਈਆਂ।
ਅੱਜ ਸਾਂਭਿਆ ਨਹੀਂ ਜਾਂਦਾ।
ਅੱਜ ਸਾਂਭਿਆ ਨਹੀਂ ਜਾਂਦਾ ਕਿ ਉਦੋਂ ਚੰਗੇ ਸੀ ਜੋ ਠੂਠਾ ਫੜ ਕੇ ਬਾਹਰ ਤੁਰੇ ਫਿਰਦੇ ਸੀ।
ਹਾਂ।
ਉਦੋਂ ਕਿਸਾਨ ਵੀ ਚੰਗੇ ਸੀ।
ਉਹ ਹਰੀ ਕ੍ਰਾਂਤੀ ਦਾ ਨਾਅਰਾ ਦਿੱਤਾ।
ਹਰੀ ਕਰੰਸੀ ਦਾ ਨਾਅਰਾ ਦੇ ਕੇ ਤੇ ਹਰੀ ਕਰੰਸੀ, ਆਪ ਤਾਂ ਹਰੀ ਕਰੰਸੀ ਬਣਾ ਕੇ ਬਹਿ ਗਏ, ਕਿਸਾਨ ਥੋੜ੍ਹੀ ਬਣਾ ਕੇ, ਕਿਸਾਨਾਂ ਨੂੰ ਤਾਂ ਨੰਗ ਕਰਤਾ ਇਹਨਾਂ ਨੇ।
ਹਾਂ।
ਕਿਹੜਾ ਕਿਸਾਨ ਹੈ ਜਿਹੜਾ ਬੈਂਕ ਦੇ ਥੱਲੇ ਨਹੀਂ ਹੈਗਾ?
ਇਹ ਝੋਨੇ ਦੀ ਗੱਲ ਕਰਦੇ।
ਉਦੋਂ ਅਸੀਂ ਲਾਲਟਨ ਨਾਲ ਦੀਵਾ ਮਚਾ ਕੇ ਟਾਈਮ ਪਾਸ ਕਰ ਲੈਂਦੇ ਸੀ। ਹੁਣ ਜਿੰਨੇ ਕਮਰੇ ਆ, ਓਨੀਆਂ ਬੱਤੀਆਂ।
ਹਾਂ।
ਬੱਤੀ ਵੀ ਇਹਨਾਂ ਨੇ ਦਿੱਤੀ ਹੈ, ਨਹੀਂ ਤੇ ਸਾਡੇ ਕੋਲ ਬੱਤੀ ਨਹੀਂ ਸੀ ਹੈਗੀ, ਇੱਕ ਦੀਵਾ ਬਚਾ ਕੇ ਘਰ ਦੇ ਵਿੱਚ ਟਾਈਮ ਪਾਸ ਕਰਦੇ ਸੀ।
ਉਦੋਂ ਤਾਂ ਬਾਪੂ ਇਹ ਵੀ ਗੱਲ ਹੁੰਦੀ ਸੀ ਕਿ ਬਾਜ਼ਾਰ ਤੋਂ ਤਿੰਨ ਕੁ ਚੀਜ਼ਾਂ ਲੈ ਕੇ ਆਂਦੀਆਂ ਜਾਂਦੀਆਂ ਸੀ, ਇੱਕ ਮੰਨ ਲਓ ਮਾਚਿਸ, ਇੱਕ ਜਾਣੀ ਕਿ ਨਮਕ ਤੇ ਇੱਕ ਚਾਹ ਪੱਤੀ।
ਇੱਕ ਹੀ ਲੈ ਕੇ ਆਂਦੀ ਸੀ ਉਹ, ਮਤਲਬ ਜਿਹੜੀਆਂ ਘਰ ਦੀਆਂ ਔਰਤਾਂ ਸੀ ਨਾ, ਉਹ ਰਾਤ ਨੂੰ ਮਤਲਬ ਪਾਥੀ ਨੱਪ ਲੈਂਦੀਆਂ ਸੀ ਤੇ ਮਤਲਬ ਸਵੇਰੇ ਸਾਰਾ ਸਾਰਾ ਪਿੰਡ ਜਿਹਦੇ ਕੋਲ ਨਹੀਂ ਨਾ ਹੁੰਦਾ ਉਹ ਅੱਗ ਲੈ ਆਉਂਦੇ ਹੁੰਦੇ ਸੀ ਘਰਾਂ ਦੇ ਵਿੱਚੋਂ।
ਹਾਂ।
ਇੰਨਾ ਭਾਈਚਾਰਾ ਚੱਲਦਾ ਸੀ ਉਦੋਂ।
ਭਾਈਚਾਰੇ ਨੂੰ ਵੀ ਤੋੜਿਆ, ਤੁਹਾਨੂੰ ਲੱਗਦਾ?
ਤੋੜਿਆ, ਤੋੜਿਆ, ਬਿਲਕੁਲ ਤੋੜਿਆ ਜੀ। ਨਾਲੇ ਇਹ ਇਹਨਾਂ ਦੀਆਂ ਗਰੰਟੀਆਂ ਵਾ। ਇਹਨਾਂ ਜਦੋਂ ਇਹ 2014 ਦੇ ਵਿੱਚ ਆਏ ਆ, ਮੋਦੀ ਸਰਕਾਰ ਆਈ, ਇਹਨੇ ਆਖਿਆ ਮੈਂ ਤੁਹਾਡਾ ਕਰਜ਼ਾ ਮਾਫ ਕਰੂੰ, ਮੈਂ MSP ਦਊਂ, ਸਵਾਮੀਨਾਥਨ ਦੀ ਰਿਪੋਰਟ ਸਾਰੀ ਲਾਗੂ ਕਰੂੰਗਾ। ਤੇ ਕਰੇ ਹੁਣ ਫਿਰ?
ਕਰੀ ਨਹੀਂ ਹੈਗੀ।
ਤਾਂ ਹੀ ਤਾਂ ਹੁਣ ਗਲ 'ਚ ਗੂਠ ਦਿੱਤਾ, ਹੁਣ ਦਵੇ।
ਆ 2-3 ਰੁਪਏ ਗੰਢੇ ਆਮ ਦੇ ਹੁੰਦਾ, 3 ਰੁਪਏ ਦਾ ਰੁਪਈਏ ਕਿਲੋ ਆਲੂ ਹਿਸਾਬ ਦਾ। ਹੈਂ? ਹਾਂ। 3 ਰੁਪਏ ਕਿਲੋ ਗੰਢੇ। ਹਾਂ। 10 ਰੁਪਏ ਸੀਮੈਂਟ ਬੋਰੀ।
ਸੀਮੈਂਟ ਦੀ ਬੋਰੀ 10
10 ਰੁਪਏ, 50 ਰੁਪਏ ਇੱਟ ਪੰਜਾਬ ਇੱਥੇ ਜਾਂਦੀ ਏ। ਹੈਂ? ਹੁਣ ਜਦੋਂ ਮੇਰਾ ਵਿਆਹ ਹੋਇਆ, ਉਦੋਂ 100 ਰੁਪਏ ਤੋਲਾ ਹਿਸਾਬ ਆ।
ਅੱਛਾ।
100 ਰੁਪਏ ਹਾਂ, 10 ਤੋਲਾ ਲੈ ਹਜ਼ਾਰ ਦੇ।
ਸੋਨੇ ਦਾ ਭਾਅ।
ਹੁਣ ਕਿੱਥੇ ਆ?
ਮੈਨੂੰ ਸੰਭਾਲ ਆ ਪੂਰੀ, 250 ਨੂੰ ਜਦੋਂ ਸੋਨਾ ਰਿਹਾ। 250 ਨੂੰ, 51 ਸਾਲ ਮੇਰੀ ਉਮਰ ਆ, 250 ਨੂੰ ਸੋਨਾ ਰਿਹਾ, ਮੈਨੂੰ ਪੂਰੀ ਸੰਭਾਲ ਆ।
ਹਾਂ, ਤੇ ਉਦੋਂ ਕਣਕ ਦਾ ਰੇਟ ਕੀ ਹੁੰਦਾ ਸੀ?
71 ਵਾਲੀ ਲੜਾਈ ਜਦੋਂ ਲੱਗੀ ਆ, 71 ਵਾਲੀ, ਉਦੋਂ ਮੈਂ 6 ਸਾਲਾਂ ਦਾ ਹਾਂ ਮੈਂ। ਤੇ 71 ਵਾਲੀ ਲੜਾਈ ਲੱਗੀ ਆ। ਹਾਂ। 65 ਤੇ 71, 6 ਸਾਲਾਂ ਬਾਅਦ ਫੇਰ ਲੜਾਈ ਲੱਗੀ।
ਜੀ।
ਲੱਗੀ ਸੀ ਉਦੋਂ।
ਉਦੋਂ ਜਦੋਂ 250 ਜਿਹੜਾ ਸੋਨੇ ਦਾ ਭਾਅ ਸੀ, ਉਦੋਂ ਕਣਕ ਦਾ ਕੀ ਰੇਟ ਸੀ?
ਉਦੋਂ ਛੋਟੇ ਬਚਪਨ ਦੇ ਵਿੱਚ ਇੰਨਾ ਨਹੀਂ ਸੀ, ਉਹਨੇ ਇਹਨਾਂ ਗੱਲਾਂ ਬਾਰੇ ਚ, ਕਣਕ ਫਸਲਾਂ ਬਾਰੇ ਇੰਨਾ ਜ਼ਿਆਦਾ।
ਸਸਤੀ ਹੁੰਦੀ ਉਦੋਂ।
ਤੇ ਕਣਕ ਬਹੁਤ ਘੱਟ ਹੁੰਦੀ ਸੀ। ਮੈਨੂੰ ਇਹ ਪੂਰੀ ਸੰਭਾਲ ਆ, ਜਦੋਂ ਕਣਕ ਦੀ ਰੋਟੀ ਉਦਣ ਪੱਕਦੀ ਸੀ ਜਿੱਦਣ ਕੋਈ ਭੈਣ ਭਰਾ ਰਿਸ਼ਤੇਦਾਰ ਆਉਂਦਾ ਸੀ।
ਖੰਡ ਦੀ ਪ੍ਰਧਾਨ ਮੰਤਰੀ ਬਣਿਆਗਾ ਬਾਦਲ, 2.5 ਸਾਲ ਬਾਦਲ ਨੇ ਕੀਤੀ ਆ, ਉਦੋਂ 250-300 ਰੁਪਏ ਨੂੰ ਕਣਕ ਰਹੀ ਆ, 250-300 ਰੁਪਏ ਜਦੋਂ ਮੁੱਖ ਮੰਤਰੀ ਬਣਿਆ। 2.5 ਰੁਪਏ ਖੰਡ ਬਾਦਲ ਨੇ ਪਿਆਈ ਲਿਆ ਕੇ, ਨਹੀਂ ਤਾਂ ਲੋਕੀ ਅਸੀਂ ਘਰਾਂ 'ਚ ਗੁੜ ਦੀ ਚਾਹ ਪੀਂਦੇ ਸਾਂ। ਹਾਂ। ਉਦੋਂ 2.5 ਰੁਪਏ ਖੰਡ ਇਹਨੇ ਬਾਦਲ ਨੇ ਕੀਤੀ ਤੇ 2.5 ਸਾਲ ਹੀ ਆਪ ਮੰਤਰੀ ਕੀਤੀ। ਹਾਂ। ਤੇ 2.5 ਸਾਲਾਂ 'ਚ ਹੀ ਲਾਹ ਕੇ ਰੱਖ ਗਿਆ ਜ਼ਿਮੀਂਦਾਰਾਂ ਨੂੰ ਥੱਲੇ।
ਪਿੰਡਾਂ ਡਿਪੂ ਆ ਜਾਂਦੇ ਸੀ।
ਅੱਛਾ, ਅੱਛਾ।
ਉਦੋਂ।
ਪਹਿਲਾਂ ਤਾਂ ਗੁੜ ਦੀ ਵਰਤੋਂ ਬਾਪੂ ਜ਼ਿਆਦਾ ਕਰਦੇ ਸੀ ਲੋਕੀ।
ਗੁੜ ਤੋਂ ਕਮਾਦ ਪੀੜ ਦਾ ਕਮਾਦ ਦਿੰਦੇ ਸੀ। 2 ਕਿੱਲਾ ਦਾ ਕਮਾਦ ਲਾ ਦਿੰਦੇ ਸੀ।
ਆਪਦਾ ਜੇ ਵੀ ਲਾਇਆ, ਆਹ ਵੇਖੋ ਗੁੜ ਲਿਆਂਦਾ।
ਹਾਂ, ਅੱਛਾ, ਅੱਛਾ। ਹੁਣ ਵੀ ਲਾ ਰੱਖਿਆ ਫਿਰ?
ਗੁੜ ਵੀ ਲਿਆਂਦਾ ਇੱਕ।
ਖਾਣ ਪੀਣ ਜੋਗਾ ਲਾ ਦਿੰਦੇ ਆ।
ਐਦੂੰ ਪਹਿਲੋਂ 40 ਸਾਲ, 35 ਸਾਲ ਸੀ ਜਦੋਂ ਜਿਹਨੂੰ
ਹਾਂਜੀ।
ਇੱਧਰ ਵੇਖੋ, ਖਾ ਕੇ ਵੇਖੋ। ਗਿਰੀਆਂ ਪਾਈਆਂ, ਕੜਾਹ ਦੀਆਂ ਗੁੜ ਲਿਆਂਦਾ ਸੀ, ਆਪਦਾ ਬਣਾ ਕੇ ਲਿਆਂਦਾ, ਆਪਦਾ ਲਿਆਂਦਾ ਬਣਿਆ।
ਨਾਲੇ ਘਰ ਦਾ ਪਤਾ
ਘਰ ਦਾ ਗੁੜ ਆ, ਘਰ ਦਾ ਬਣਾਇਆ।
ਇਹ ਜਦੋਂ ਐਦੂੰ 35-40 ਸਾਲ ਜਿਹੜਾ ਪਹਿਲੋਂ ਸੀ, ਆਹ ਜਿਹੜਾ ਡੀਜ਼ਲ ਜਿਹਨੂੰ ਤੇਲ ਆਹਨੇ ਆ, ਇਹ 12 ਰੁਪਏ ਸੀ।
ਹਾਂਜੀ, ਹਾਂਜੀ। ਡੀਜ਼ਲ।
ਡੀਜ਼ਲ। ਤੇ ਜਿਹੜਾ ਇਹ ਨਾ 15 ਸੀ, ਤੇ ਜਿਹੜਾ ਇੰਜਣ ਚ ਅਸੀਂ ਬਾਲਦੇ ਉਹਨੂੰ ਕਾਲਾ ਤੇਲ ਆਂਹਦੇ, ਉਹ 12 ਰੁਪਏ ਸੀ।
ਹਾਂ।
ਦਹੀਂ ਬਾਰੀ।
ਉਹ ਦਹੀਂ ਬਾਰੀ ਤੇ ਆ ਜਿਹੜਾ ਪੈਟਰੋਲ, ਇਹਦਾ ਕਿਸੇ ਨੂੰ ਪਤਾ ਹੀ ਨਹੀਂ, ਨਾ ਕਿਸੇ ਕੋਲ ਮੋਟਰਸਾਈਕਲ, ਨਾ ਗੱਡੀ।
10 ਰੁਪਏ ਕਿੱਲਾ ਝੋਨਾ ਲਾਇਆ, 10 ਰੁਪਏ ਕਿੱਲਾ ਝੋਨਾ ਹਿਸਾਬ ਲਾ।
ਅੱਛਾ ਜੀ।
ਝੋਨੇ 10 ਰੁਪਏ ਕਿਲੋ।
ਜਿਹੜਾ ਹੁਣ 4000 ਨੂੰ ਕਿੱਲਾ ਲੱਗਦਾ। ਹੈਂ? 4000 ਨੂੰ ਲਾਈ ਆ ਝੋਨੇ ਦੀ।
10 ਰੁਪਏ ਦੇ ਕਿੱਲਾ ਝੋਨਾ ਲੱਗਦਾ ਉਦੋਂ।
ਬਾਪੂ, ਤੁਹਾਨੂੰ ਲੱਗਦਾ ਹੈ ਕਿ ਜਿਸ ਹਿਸਾਬ ਦੇ ਨਾਲ ਸਰਕਾਰਾਂ ਨੇ ਆਪਦੇ ਨਾਲ ਜੋੜ ਲਿਆ, ਬਾਜ਼ਾਰ ਤੇ ਨਿਰਭਰ ਹੋ ਗਿਆ ਕਿਸਾਨ, ਜਿਹੜੇ ਦੇ ਸਾਰਾ ਕੁਝ ਖੇਤ 'ਚ ਹੋ ਸਕਦਾ ਕਿਸਾਨ ਦੇ, ਉਹ ਸਾਰੀਆਂ ਚੀਜ਼ਾਂ ਅੱਜ ਬਾਜ਼ਾਰ ਤੋਂ ਲੈ ਕੇ ਆਉਂਦਾ, ਮਸਾਲੇ, ਨਮਕ, ਜਿਹੜਾ ਮਿਰਚ ਮਸਾਲੇ ਜਿਹੜੇ ਹੁੰਦੇ ਆ?
ਇਹ ਵਪਾਰੀਆਂ ਵਧਾਏ ਹੈਗੇ ਹੁਣ।
ਬਾਕੀ ਜ਼ਿਮੀਂਦਾਰ ਨਾ
ਵੋਟਾਂ ਕੰਮ ਹੀ ਸਾਰਾ ਵੋਟਾਂ ਦਾ ਹੀ।
ਜ਼ਿਮੀਂਦਾਰ ਨਾ ਭੁੱਖਾ ਮਰੂਗਾ। ਜਿਹੜੀ ਇਹ ਗੱਲ ਕਰਦੇ ਆ ਨਾ, ਜ਼ਿਮੀਂਦਾਰ ਤਾਂ ਲਵੇਰੀਆਂ ਦੋ ਰੱਖ ਲੂ, ਹਾਂ, ਕਮਾਦ ਲਾ ਲੂਗਾ, ਕਮਾਦ ਲਾ
ਕੋਲੇ ਸਾਰੀ ਚੀਜ਼ ਆਪਦੀ ਘਰ ਦੀ ਹੈ।
ਕਮਾਦ ਲਾ ਲੂਗਾ, ਗੁੜ ਘਰ ਦਾ ਫੇਰ ਬਣਾ ਲੂ, ਲਵੇਰੀਆਂ ਦੋ ਰੱਖ ਲੂ, ਦੁੱਧ ਪੀ ਲੂਗਾ, ਕਣਕ ਕਿੱਲਾ ਬੀਜ ਲੂਗਾ ਤੇ ਖਾਣ ਜੋਗੇ ਦਾਣੇ ਹੋ ਜਾਣਗੇ।
ਹਾਂ।
ਭੁੱਖੇ ਹੀ ਮਰਨੀ ਜਨਤਾ।
ਗਰੀਬ ਗੁਰਬ ਵਿਚਾਰੇ।
ਜੋ ਗਰੀਬ ਆ ਗੁਰਬਾ, ਇਹਦੇ ਅਗਰ ਬਾਹਰੋਂ ਅਸੀਂ ਜੇ ਬੀਜਾਂਗੇ ਤੇ ਕਣਕ ਝੋਨਾ ਹੁੰਦਾ, ਜੋ ਅਸੀਂ ਨਾ ਬੀਜਣੋਂ ਹਟ ਗਏ ਤੇ ਇਹ ਕਿੱਥੋਂ ਲੈ ਆਉਣਗੇ?
ਹਾਂ, ਬਿਲਕੁਲ। ਤੁਸੀਂ ਕਹਿੰਦੇ
ਸਾਰੀ ਚੀਜ਼ ਜ਼ਿਮੀਂਦਾਰ ਦੇਣ ਡਿਆ, ਕਣਕ ਜ਼ਿਮੀਂਦਾਰ ਦੇਣ ਡਿਆ, ਚੌਲ ਜ਼ਿਮੀਂਦਾਰ ਦੇਣ ਡਿਆ, ਦੁੱਧ ਜ਼ਿਮੀਂਦਾਰ ਦੇਣ ਡਿਆ। ਜ਼ਿਮੀਂਦਾਰ ਦੇ ਕੋਲ ਕੀ ਨਹੀਂ ਹੈਗਾ? ਜ਼ਿਮੀਂਦਾਰ ਦੇ ਕੋਲ ਕਮਾਦ ਗੁੜ ਜ਼ਿਮੀਂਦਾਰ ਕੋਲ ਹੈਗਾ। ਸਾਰੀ ਚੀਜ਼। ਜ਼ਿਮੀਂਦਾਰ ਨੂੰ ਭੁੱਖਾ ਮਾਰਦੇ, ਪਰ ਜ਼ਿਮੀਂਦਾਰ ਭੁੱਖਾ ਨਹੀਂ ਮਰਦਾ ਗਾ। ਮਰੂਗਾ ਤੇ ਇਹ ਮਰੂਗੀ ਭੁੱਖ। ਸ਼ਹਿਰਾਂ ਦੇ ਵਿੱਚ ਜੇ ਕੋਈ ਚੀਜ਼ ਨਾ ਆਊਗੀ ਤੇ ਸ਼ਹਿਰਾਂ ਚੋਂ ਕਿੱਥੋਂ ਲੈ ਆਉਣਗੇ? ਸ਼ਹਿਰ ਦੇ ਵਿੱਚ ਦੁੱਧ ਕਿੱਥੋਂ ਲਿਆਉਣਗੇ? ਕਣਕ ਕਿੱਥੋਂ ਲਿਆਉਣਗੇ? ਜੇ ਜ਼ਿਮੀਂਦਾਰ ਨਾ ਆਊਗਾ ਸ਼ਹਿਰ ਦੇ ਵਿੱਚ।
ਜ਼ਿਮੀਂਦਾਰ ਦੇਣ ਡਿਆ। ਆਹ ਜਿਹੜਾ ਮਾਹੌਲ ਬਣਾਇਆ, ਇਹ ਚੰਗੀ ਬਾਤ ਤੁਸੀਂ ਦੱਸ ਦਿਓ। ਇਹ ਚੰਗੀ ਗੱਲ ਥੋੜ੍ਹੀ ਹੈਗੀ ਸਰਕਾਰ ਵਾਸਤੇ।